ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ, ਪਿੰਡ ਸਦਰ ਖਾਂ। ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਮੋਗਾ ਆ ਜਾਂਦਾ, ਤੇ ਨੇੜੇ ਦੀ ਗੱਲ ਕਰੀਏ ਤਾਂ ਕੋਟ ਈਸੇ ਖਾਂ ਤੇ ਧਰਮਕੋਟ ਇਹਦੇ ਆਂਢ ਗੁਆਂਢ ਦੇ ਨਗਰ ਰਹਿ ਜਾਂਦੇ, ਮੰਨ ਲਓ ਸ਼ਹਿਰ ਰਹਿ ਜਾਂਦੇ ਆ, ਕਿਉਂਕਿ ਇੱਥੋਂ ਜੇ 4 ਕਿਲੋਮੀਟਰ 5 ਦੀ ਦੂਰੀ ਗੱਲ ਕਰੀਏ ਤਾਂ ਵੀ ਮੰਨ ਲਿਓ ਕੋਟ ਈਸੇ ਖਾਂ ਤੇ ਇੰਨੀ ਕੁ ਵਾਟ ਤੇ ਧਰਮ ਕੋਟ ਰਹਿ ਜਾਂਦਾ, ਜ਼ਿਲ੍ਹਾ ਮੋਗਾ, ਕੋਟ ਸਦਰ ਖਾਂ। ਤੇ ਸੋਨੂ ਵੀਰ ਦੇ ਘਰੋਂ ਤੁਹਾਨੂੰ 4 ਐਨੀਮਲ ਵਿਖਾਊਂਗਾ ਅੱਜ, ਦੋ ਵਹਿੜਾਂ ਸੂਈਆਂ ਸਵਾਈਆਂ ਮਗਰ ਵੱਛੀਆਂ ਤੇ ਦੋ ਮੱਝਾਂ ਉਹ ਵੀ ਸੂਈਆਂ ਸਵਾਈਆਂ। ਇੱਕ ਦੇ ਕੋਲੇ ਕੱਟੀ ਆ ਤੇ ਸ਼ਾਇਦ ਇੱਕ ਦੇ ਕੋਲੇ ਕੱਟਾ, ਬਾਕੀ ਆਪਾਂ ਕਨਫਰਮ ਕਰ ਲਾਂਗੇ। ਤੇ ਇੱਕ ਵਹਿੜ ਥੱਲੇ ਤੇ ਆ ਮੈਂਹ ਥੱਲੇ ਬੜਾ ਚੰਗਾ ਵੀਰ ਨੇ ਦੁੱਧ ਦੱਸਿਆ, ਗੱਲਾਂ ਬਾਤਾਂ ਹੋਈਆਂ। ਬਾਕੀ ਲੇਵਾ ਭਾਂਡਾ ਵੇਖੋ ਕਰਮਾਂ ਵਾਲੀ ਦਾ, ਤੇ ਚੰਗੇ ਦੁੱਧ ਤੇ ਚੱਲਦੀ ਕੱਟੀ ਵਾਲੀ ਤਾਜੀ ਸੂਈ, ਬਹੁਤ ਸ਼ਾਨਦਾਰ ਮੈਂਹ। ਤੇ ਉਦੋਂ ਬਾਅਦ ਆ ਵਹਿੜ ਮੰਨ ਕੇ ਚੱਲੋ ਵੀ ਇੱਕ ਤੋਹਫਾ ਚੀਜ਼ ਹੀ ਵਿਖਾਉਣ ਲੱਗੇ ਆ ਤੁਹਾਨੂੰ। ਇਸ ਵੇਲੇ ਬਹੁਤੇ ਚੰਗੇ ਦੁੱਧ ਤੇ ਸਟਾਰਟ ਹੋਈ ਵੀ ਆ ਕਰਮਾਂ ਵਾਲੀ ਮਗਰ ਵੱਛੀ। ਆਜੋ ਜਾਣਕਾਰੀ ਲੈਨੇ ਆ ਤੇ ਆਪਾਂ ਇਸੇ ਮੱਝ ਤੋਂ ਸ਼ੁਰੂ ਕਰਦੇ ਤੇ ਉਦੋਂ ਅੱਗੇ ਇੱਕ ਤਾਜੀ ਸੂਈ ਗਿੱਲੀ ਬੌਲੇ ਤੇ ਚੱਲਦੀ ਨੀਲੀ ਰਾਵੀ ਦੀ ਮੈਂਹ, ਇਹਦੀ ਡਿਟੇਲ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆ ਵੇਖੋ ਬੱਗੀ ਮੁੱਛ ਤੇ ਬੱਚਾ ਦੇਗੀ ਕਾਲਾ। ਤੇ ਆਜੋ ਸੋਨੂ ਤੋਂ ਤੁਹਾਨੂੰ ਮੈਂ ਜਾਣਕਾਰੀ ਲੈ ਕੇ ਤੇ ਇਹ ਮੱਝ ਤੋਂ ਹੀ ਆਪਾਂ ਸ਼ੁਰੂ ਕਰ ਲੈਨੇ ਆ। ਰੇਟ ਵੀਰ ਦੇ ਜਾਇਜ਼ ਹੁੰਦੇ ਆ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ। ਸੋਨੂ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾ?
ਵਧੀਆ ਜੀ ਵਧੀਆ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਤੇ ਨਾਮ ਮੇਰੇ ਵੀਰ ਦਾ?
ਨਾਮ ਸੋਨੂ, ਪਿੰਡ ਕੋਟ ਸਦਰ ਖਾਂ,
ਜ਼ਿਲ੍ਹਾ ਮੋਗਾ ਆ ਗਿਆ।
ਜ਼ਿਲ੍ਹਾ ਮੋਗਾ ਜੀ।
ਤੇ ਨੰਬਰ?
ਨੰਬਰ 8872218319।
ਇੱਕ ਵਾਰੀ ਹੋਰ ਰਿਪੀਟ ਕਰੀ।
8872218319।
ਵਪਾਰ ਦਾ ਕੰਮ ਆ ਹਨਾ?
ਵਪਾਰ ਦਾ ਕੰਮ ਆ ਜੀ। ਇੰਸਟਾ ਤੇ ਵੀ ਆਪਣੇ ਸੋਨੂ ਦੇ ਨਾਮ ਤੇ ਚੱਲਦੀ ਆਈਡੀ।
ਓਕੇ। ਤੇ ਆ ਮੈਂਹ ਸੂਆ ਕਿਹੜਾ?
ਆ ਸੂਆ ਤੀਜਾ ਸੂਈ ਆ ਜੀ, ਪਰਸੋਂ ਹੀ।
ਪਰਸੋਂ ਦੀ ਸੂਈ ਆ, ਸੂਆ ਤੀਜਾ ਸੂਈ ਆ, ਬੱਗੀ ਮੁੱਛ ਦੀ ਮੈਂਹ।
ਹਾਂਜੀ ਹਾਂਜੀ।
ਕਿੰਨੇ ਬੋਲੇ ਤੇ ਆ?
ਆ 6-7 ਕਿਲੋ ਹੋਵੇਗਾ, ਆਪਾਂ ਐਵੇਂ ਝੂਠ ਮਾਰ ਦਈਏ।
ਨਹੀਂ ਨਹੀਂ, 6-7 ਕਿਲੋ।
ਹਾਂ, ਵੱਧ ਹੀ ਹੋਵੇਗਾ, ਅਗਲੇ ਨੂੰ ਘੱਟ ਦੱਸੋ।
ਤੇ ਇਹ ਸੂਆ ਤੀਜਾ।
ਹਾਂਜੀ ਹਾਂਜੀ।
ਦੂਜੇ ਸੂਏ ਦੁੱਧ ਕੀ ਰਿਹਾ ਇਹਦਾ, ਮਾਲਕਾਂ ਤੋਂ ਪੁੱਛਿਆ?
ਉਹਨਾਂ ਦਾ ਕਿਹਾ ਜੀ 13-14 ਕਿਲੋ, ਅਗਲਾ ਆਪਦੀ ਸਮਝ ਨਾਲ ਲਵੇ।
ਜਿੰਨੇ ਲੈਣੀ ਆ। ਬੱਚਾ ਕੱਟਾ ਕਿ ਕੱਟੀ?
ਹਾਂਜੀ ਹਾਂਜੀ। ਕੱਟਾ ਜੀ ਮਗਰ।
ਮਗਰ ਇਹਦੇ ਕੱਟਾ ਆ ਗਿਆ।
ਹਾਂਜੀ ਹਾਂਜੀ।
ਸੋਨੂੰ ਕਰਾਈ ਤੋਰ ਚੈੱਕ। ਬਾਕੀ ਚੋਣ ਚਾਣ 100 ਦੀ 100।
ਹਾਂਜੀ, ਧੱਕ ਮਾੜੀ ਗਾਂਹ ਨੂੰ ਹੈ।
ਹਾਂ, ਧੱਕ ਗਾਂਹ ਨੂੰ ਤੇ ਊਂ ਥਣਾਂ ਥੁਣਾ ਓਕੇ ਆ ਨਾ?
ਹਾਂਜੀ ਹਾਂਜੀ, ਓਕੇ ਓਕੇ।
ਓਕੇ। ਬੱਚੇ ਦਾ ਬੜਾ ਕਰਦੀ ਹੈ ਨਾ?
ਬਾਹਲਾ ਜ਼ਿਆਦਾ ਹੀ
ਵਜਨ ਵਜੂਦ ਵਾਲੀ ਪਲੀ ਸੰਭੀ ਮੈਂਹ। ਬਾਕੀ ਸਵੇਰ ਦਾ ਟਾਈਮ ਆ, ਚਵਾਈ ਹੋਈ ਵੀ ਆ, ਇਹ ਨੋਟ ਕਰ ਲਿਓ ਸੱਜਣੋ, ਕਿਉਂਕਿ ਸਵੇਰ ਦਾ ਟਾਈਮ ਹੀ ਆ। ਮੰਨ ਲਓ ਕੋਈ 12-1 ਵਜੇ ਦੇ ਵਿੱਚ ਵਿੱਚ ਜਿਹਦਾ ਸਮਾਂ, ਤੇ ਉਸ ਹਿਸਾਬ ਨਾਲ ਗੈਸ ਲਾ ਲਿਓ। 6-7 ਕਿਲੋ ਬੌਲੀ, ਮਗਰ ਕੱਟਾ, ਤੇ ਰੇਟ ਉੜਦੀਆਂ ਜਾਣ ਕਹਿੰਦਾ ਵੀਰ ਕਰਾਂਗੇ ਅੱਜ ਵੀ। ਤੇ ਥੋੜੇ ਦਿਨ ਪਹਿਲਾਂ ਹੀ ਇਸ ਘਰੋਂ ਤੁਹਾਨੂੰ 4-5 ਮਹੀਆਂ ਉਸ ਦਿਨ ਵੀ ਵਿਖਾ ਕੇ ਗਿਆ ਸੀ। ਤੇ ਬਾਕੀ ਚੋਣ ਚਾਨ ਓਕੇ ਆ, ਤਸੱਲੀ ਤੁਸੀਂ ਕਰ ਲੈਣੀ ਆ ਸੋਨੂਆਂ ਦਾ। ਤੇ ਇਹਦਾ ਰੇਟ ਕਿੰਨੇ ਦੀ ਦਈਏ ਫਿਰ ਅੱਜ?
72,000 ਦੀ।
70 ਤੇ 2?
ਹਾਂਜੀ ਹਾਂਜੀ।
72,000 ਦੀ।
ਹਾਂਜੀ।
ਉਹਦੇ ਚੋਂ ਛੋੜ ਛੱਪਾ 72 ਚੋਂ
ਕਰ ਦਾਂਗੇ ਮਾਨਤਾਨ। ਹਾਂ, ਉਤਲਾ 2000 ਛੱਡ ਦਾਂਗੇ ਬਸ।
70,000 ਦੀ ਤਾਜੀ ਸੂਈ, ਵਜਨ ਵਾਲੀ ਨੀਲੀ ਰਾਵੀ ਦੀ ਮੈਂਹ, ਹਨਾ?
ਹਾਂਜੀ ਹਾਂਜੀ। ਮੈਂ ਤੁਸੀਂ ਹਿਸਾਬ ਲਾ ਲਓ।
ਵਾਕਈ ਵਜਨ ਬਹੁਤ ਆ ਸੱਜਣੋ ਯਾਰ, 10-11 ਕਿਲੋ ਦੁੱਧ ਤਾਂ ਦੇ ਹੀ ਜਾਊ ਕਰਮਾਂ ਵਾਲੀ।
ਜੇ ਆਪਾਂ ਨੂੰ ਭਾਣਾ ਆਈ ਤੇ ਅਗਲੇ ਨੂੰ ਭਾਣਾ। ਨਾਰਮਲੀ ਬਈ ਬੱਚੇ ਦਾ ਬਾਹਲਾ ਤੇ ਕਰਦੀ।
ਹਾਂ, ਤੇ ਆਹ ਵੇਖੋ ਬੱਚਾ ਵੀ ਤੁਹਾਨੂੰ ਮੈਂ ਇਹਦਾ ਤਸੱਲੀ ਕਰਾ ਦਿਆਂ ਵੀ ਤੁਹਾਨੂੰ ਐ ਨਾ ਲੱਗੇ ਚਿਰ ਦੀ ਸੂਈ ਆ।
ਨਹੀਂ,
ਆਹ ਵੇਖੋ ਜਮਾਂ ਕੂਲਾ ਬੱਚਾ, ਓਕੇ ਰਿਪੋਰਟ ਵਾਲਾ। ਤੇ ਸੋਨੂੰ ਅਗਲੀ ਮੈਂਹ ਕਿਹੜਾ ਸੂਆ?
ਸੂਆ ਤੀਜਾ ਸੂਈ ਹੈ ਜੀ, ਕਹਿਣ ਨੂੰ ਦੂਜਾ ਵੀ ਕਹਿ ਲਈਏ।
ਤੀਜਾ, ਤੀਜਾ ਸੂਈ ਆ।
ਆ ਇਹਨੂੰ ਕੋਈ ਟਾਈਮ ਨਹੀਂ ਲੱਗਾ, ਕੋਈ ਕੁਛ ਨਹੀਂ ਗਾ ਲੱਗਾ।
ਓਕੇ, ਤੜਕੇ ਦੀ ਚਵਾਈ ਤੇਰੇ ਕੈਮਰੇ ਵੀ ਲੱਗੇ ਆ
ਹਾਂ, ਸਾਰੀ ਇੱਕ ਇੱਕ ਮਿੰਟ ਦੀ ਰਿਪੋਰਟ ਆਈ।
ਹਨਾ?
ਹਾਂਜੀ ਹਾਂਜੀ। ਤੜਕੇ 6 ਵਜੇ ਦੀ ਚਵਾਈ ਹੈ।
6 ਵਜੇ ਦੀ ਚਵਾਈ ਆ।
ਹਾਂਜੀ ਹਾਂਜੀ।
ਓਕੇ, ਸੂਆ ਤੀਜਾ,
ਤੀਜਾ ਸੂਈ ਆ ਜੀ, ਇਹਨੂੰ ਅੱਜ ਕੋਈ ਤੀਜਾ ਦਿਨ ਹੈ ਸੂਈ ਨੂੰ।
ਤਿੰਨਾਂ ਦਿਨਾਂ ਦੀ ਸੂਈ ਆ। ਤੇ ਦੁੱਧ ਇਹਦੇ ਕੋਲੇ
ਉੱਥੇ ਚੋ ਕੇ ਲਿਆਂਦੇ 14 ਕਿਲੋ, ਘਰੇ 12-13 ਕਿਲੋ ਦੀ ਹੋਊ।
ਹੁਣ 12-13 ਕਿਲੋ ਆ, ਉਹ ਥੋੜਾ ਜਿਹਾ ਘਟ ਹੀ ਆ ਕੇ ਓਪਰਾ ਕਰ ਗਈ।
ਮੈਂ ਖੁੱਲਾ ਡੁੱਲਾ। ਹਾਂਜੀ ਹਾਂਜੀ, ਉਹ ਉਪਰਾ ਕੀਤੀ।
ਮਗਰ ਕੱਟੀ,
ਹਾਂਜੀ, ਮਗਰ ਕੱਟੀ ਆਈ। ਆਪਾਂ ਉੱਥੇ ਦੋ ਟਾਈਮ ਚਵਾਈ ਕਰਕੇ ਲਿਆਂਦੀ, ਘਰੇ ਵੀ ਹੋ ਗਈ ਚਵਾਈ।
ਉਹ ਘਰੇ ਵੀ ਹੋ ਗਈ। ਤੇ ਸੂਈ ਨੂੰ ਕਿੰਨੇ ਦਿਨ ਦੱਸਿਆ?
ਹਾਂਜੀ। ਸੂਈ ਨੂੰ ਅੱਜ ਕੋਈ ਹੋਵੇਗਾ ਪੰਜਵਾਂ ਛੇਵਾਂ ਦਿਨ ਹੈ।
ਗਿੱਲੀ ਜਮਾਂ ਹੀ।
ਮੈਂ ਹਾਂਜੀ, ਉਹਨਾਂ ਦਾ ਕਿਹਾ ਸੀ 16 ਕਿਲੋ, ਅਗਲਾ ਉਹਦੀ ਸਮਝ ਨਾ ਲਵੇ ਕਿੰਨਾ ਮਰਜ਼ੀ।
ਤੇ ਮਗਰਲੇ ਸੂਏ ਦੁੱਧ ਫਿਰ ਹੁਣ ਆਪਣੇ ਘਰੋਂ 12 ਚੋ ਕੇ ਲੈ ਜੇ,
ਮੈਂ ਖੁੱਲਾ ਡੁੱਲਾ ਹੋਏਗਾ ਜੀ।
ਖੁੱਲਾ ਡੁੱਲਾ ਐਨ ਕੱਢੀ ਬਾਹਰ ਫਿਰ।
ਓਕੇ ਆ ਜੀ।
ਲੇਵੇ ਭਾਂਡੇ ਤੋਂ ਗੈਸ ਤੁਸੀਂ ਲਾ ਲਿਓ, ਦੁੱਧ ਬੜੇ ਚੰਗੇ ਤੇ ਚੱਲੀ ਮੈਂਹ।
ਹਾਂ,
ਤੇ ਸੋਨੂੰ ਚੋਣ ਚਾਣ 100 ਦੀ 100
ਮੈਂ ਚੋਰ ਕੋਈ ਲੱਗਾ ਉਹ ਜਿਹਾ ਕੋਈ ਲੱਖ
ਠੀਕ ਆ। ਚੋਣ ਮੋਟਾ ਮੋਟਾ ਲੱਗਾ ਗਾਵਾਂ ਵਰਗਾ,
ਕੋਈ ਲੇਖਾ ਹੀ ਨਹੀਂ, ਨਾ ਕੋਈ ਟਾਈਮ ਨਾ ਕੋਈ।
ਤੇ ਵੱਡੇ ਕੱਦ ਕਾਠ ਦੀ, ਵੱਡੇ ਢਾਂਚੇ ਦੀ ਸਾਫ ਸੁਥਰੀ ਮੈਂਹ, ਮਗਰ ਕੱਟੀ, ਅੱਖਾਂ ਬਿੱਲੀਆਂ, ਗਰੈਡਡ ਮਈਆਂ ਚ ਆ ਗਈ, ਬੜੇ ਸ਼ਾਨਦਾਰ ਦੁੱਧ ਤੋਂ ਚੱਲੀ ਆ ਸੱਜਣੋ। ਲੇਵਾ ਭਾਂਡਾ ਵੇਖੋ ਅਮਰੀਕਨ ਗਾਂ ਵਾਲਾ, ਹਜੇ ਟਾਈਮ ਕੁਛ ਨਹੀਂ, 6 ਵਜੇ ਦੀ ਚਵਾਈ, ਵੀਰ ਦੇ ਕੈਮਰੇ ਲੱਗੇ ਆ, ਬੇਸ਼ੱਕ ਦੀ ਤੁਸੀਂ ਇਹ ਵੀ ਤਸੱਲੀ ਕਰ ਲਿਓ ਵੀ।
ਮੈਂ ਨਾ ਵੀਰ ਜੀ ਕੋਈ ਲੇਖਾ ਹੀ ਨਹੀਂ ਵੇਖੋ।
ਹਾਂ ਵਾਕਿਆ ਹੀ ਹੈ ਨਾ, ਕਿਆ ਬਾਤ ਆ, ਬੜੀ ਵਧੀਆ ਲੇਵੇ ਭਾਂਡੇ ਵਾਲੀ, ਖੁੱਲੇ ਡੁੱਲੇ ਲੇਵੇ ਭਾਂਡੇ ਵਾਲੀ, ਮੈਂਹ ਚੰਗਾ ਦੁੱਧ ਪਾਉਂਦੀ ਹੈ ਨਾ।
ਧੀਏ ਸ਼ਾਮਾਂ ਕਿੱਥੇ ਪਾਉਣੀਆਂ ਜਾ ਕੇ। ਮੈਂ ਨਾ ਵੀਰ ਜੀ।
ਕੋਈ ਲੇਖਾ ਨਹੀਂ ਵੀਰ।
ਤੇ ਇਹ ਜਿਵੇਂ ਪਰਲਾ ਥਣ ਥੋੜਾ ਜਿਹਾ ਭਾਰਾ ਰੱਖਦੀ ਏ ਭਲੂਣ।
ਮੈਂ ਬਾਈ ਬੇਚਿੰਤ ਹੋ ਜਾ ਕੇ ਧਾਰ ਦਾ ਆਹ ਦੇਣਾ ਨਿਕਲਿਆ, ਮੋਟੀ ਮੋਟੀ ਚਵਾਈ ਏ।
ਅੱਛਾ, ਓਕੇ। ਤੇ ਬਾਕੀ ਸੁਭਾਅ ਵੀ ਚੰਗਾ।
ਹਾਂ ਬਾਈ, ਉਹੋ ਜਿਹੀ ਹੋਵੇ ਤੇ ਇੱਕ ਪੰਜ ਚੋਂ ਮਾਨਤਾਨ ਕਰ ਦਾਂਗੇ,
ਰੇਟ ਫਿਰ ਸੋਨੂੰ ਇਹਦਾ 1,05,000 ਚੋਂ ਮਾਨਤਾਨ ਕਰਾਂਗੇ।
ਖੁੱਲਾ ਮਾਨਤਾਨ ਕਰਾਂਗੇ।
ਠੀਕ ਆ, ਭੈਣ ਭਰਾ ਫੋਨ ਲਾਵੇ, ਖੁੱਲਾ ਮਾਨਤਾਨ 1.5 ਚੋਂ।
ਹਾਂਜੀ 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 ਹਾਂਜੀ।
ਦੁੱਧ 12 ਤੋਂ 13 ਕਿਲੋ ਚੋ ਕੇ ਲੈ ਜੇ।
ਮੈਂ ਵੀਰ ਜੀ ਬੇਚਿੰਤ ਹੋ ਜਾ, ਦੁੱਧ ਚ ਨਾ ਝੂਠ ਨਿਕਲੇ।
ਠੀਕ ਆ। ਤੇ ਆਹ ਗਊ ਦਾ ਕੀ ਲੇਖਾ ਜੋਖਾ?
ਇਹਦੇ ਥੱਲੇ ਦੂਜਾ ਸੂਆ ਸੂਈ ਹੈ, ਮਗਰ ਵੱਛੀ ਹੈ।
ਦੂਜਾ ਸੂਈ ਆ, ਮਗਰ ਵੱਛੀ ਆ।
ਹਾਂ ਹਾਂਜੀ, ਕਾਲੀ ਹੈ ਜੀ, ਕਾਲੀ।
ਵੱਛੀ ਇਹਦੀ ਆ ਕਾਲੀ, ਜਿਹੜੀ ਪੱਠੇ ਖਾਈ ਜਾਂਦੀ ਆ।
ਹਾਂਜੀ ਹਾਂਜੀ।
ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਤੇ ਕਿੰਨਾ ਦੁੱਧ ਆ ਸ਼ਾਹ?
ਸੂਈ ਨੂੰ ਕੋਈ ਹੋ ਗਏ ਹੋਣਗੇ 20-25 ਦਿਨ, ਆਪਾਂ ਐਵੇਂ ਝੂਠ ਮਾਰ ਦਈਏ 5-6 ਦਿਨ, ਕੀ ਫਾਇਦਾ।
20 ਤੋਂ 25 ਦਿਨਾਂ ਦੀ ਸੂਈ ਆ ਤੇ ਦੁੱਧ ਇਸ ਵੇਲੇ।
ਦੁੱਧ 20 ਤੋਂ ਬਾਹਰ ਹੋਵੇਗਾ, 22 ਹੋ ਜੇ, 23 ਹੋ ਜੇ, ਪਰ ਇਹਦੀ ਆਪਾਂ 18 ਦੀ ਓਟ ਲਾਵਾਂਗੇ।
ਅੱਛਾ,
ਹਾਂ, ਦੁੱਧ ਦਾ ਤਾਂ ਲੇਖਾ ਹੀ ਕੋਈ ਘਰੇ ਕਵੇ ਨਾ, 20 ਤੋਂ ਬਾਹਰ ਵੀ ਚਵਾ ਦਾਂਗੇ, ਪਰ 18 ਕਿਲੋ ਦੀ ਗਾਰੰਟੀ ਤੇ ਭੇਜ ਦਾਂਗੇ।
ਜੇ ਘਰੇ ਕੋਈ ਚੋਣ ਆਉਂਦਾ 20 ਤੋਂ ਪਲੱਸ ਚਵਾਵਾਂਗੇ, ਤੇ ਜੇ ਕੋਈ ਆਨਲਾਈਨ ਮੰਗਾਉਂਦਾ 18 ਦੀ ਗਾਰੰਟੀ ਦੇ ਦਿਆਂਗੇ।
ਹਾਂਜੀ ਵੀਰ, ਆਪਾਂ ਘੱਟ ਹੀ ਦੱਸਿਆ ਚੰਗਾ, ਗਾਉਂ ਨੇ ਆਪ ਹੀ ਦੱਸ ਦੇਣਾ ਕੀ ਹੈ।
ਕੱਢੀ ਫਿਰ ਬਾਹਰ। ਸੂਆ ਦੂਜਾ, ਮਗਰ ਵੱਛੀ।
ਹਾਂਜੀ ਹਾਂਜੀ।
ਵੱਛੀ ਬੜੀ ਪਲੀ ਸੰਭੀ ਹੈ ਨਾ।
ਮਾਂ ਆਪਾਂ ਵੀ ਵੀਰ ਫੁੱਲ ਦੁੱਧ ਛੱਡੀਦਾ।
ਠੀਕ ਆ। ਬਾਕੀ ਤੇਰੀ ਵੈੜ ਦਾ ਕੋਈ ਓੜਾ ਬੰਨਾ ਨਹੀਂ ਜੱਟਾ।
ਮਾਇਆ ਨਾ ਵੇਖੋ,
ਹਾਂ,
ਆਹ ਤਾਂ ਕਰਮ ਵਾਲੀਆਂ ਜੇ ਬਾਜ਼ਾਰ ਲੱਗੇ ਤੇ ਕਿੱਧਰ ਨੂੰ ਗੱਲਾਂ ਹੁੰਦੀਆਂ।
ਵਾਕਿਆ ਹੀ ਹੈ ਨਾ।
ਠੰਡੀ ਬੜੀ ਆਈ।
ਠੀਕ ਆ। ਤੇ ਵੰਗਾ ਲਾ ਕੇ,
ਹਾਂ, ਵੰਗਾ ਲਾ ਕੇ ਜੀ, ਕਈ ਵਾਰੀ ਕੋਈ ਓਪਰਾ ਜਿਵੇਂ ਮਰਜ਼ੀ ਬਹਿ ਜਾਓ ਜੀ, ਕੋਈ ਚੱਕਰ ਹੀ ਨਹੀਂ ਹੋਏ।
ਹਾਂ, ਤੇ ਚਵਾਈ ਮੱਝ ਵਾਲਾ ਥਣ ਲੱਗਾ ਕਾਲਾ ਹਨਾ।
ਮੈਂ ਨਾ ਰੂੰ ਹੈ ਰੂੰ।
ਕੱਢ ਲੈ ਚੱਲ ਕਰਾ। ਬੜੀ ਸ਼ਾਨਦਾਰ ਵੱਛੀ ਆ ਸੱਜਣੋ। ਜਦੋਂ ਕੋਲੇ ਆ ਕੇ ਵੇਖੀ ਨਾ, ਤੇ ਜਿਵੇਂ ਤੜਕੇ 6 ਵਜੇ ਦੀ ਚਵਾਈ, ਹਜੇ ਅੱਧਾ ਟਾਈਮ ਨਹੀਂ ਹੋਇਆ, ਤੇ ਉਸ ਹਿਸਾਬ ਨਾਲ ਬੜੀ ਸੋਹਣੀ ਬਣੀ ਫਿਰਦੀ ਆ, ਲੇਵੇ ਭਾਂਡੇ ਦੇ ਵਿੱਚ ਆਈ ਫਿਰਦੀ ਆ, ਹੈ ਨਾ?
ਮੈਂ ਨਾ ਕੋਈ ਲੈ ਕੋਈ ਲੈ।
ਕਿਆ ਬਾਤ। ਤੇ ਕੋਈ ਲੇਖਾ ਜੋਖਾ ਹੀ ਨਹੀਂ ਹਨਾ ਤੁਹਾਨੂੰ।
ਹਾਂਜੀ ਹਾਂਜੀ
ਤੇ ਥਣ ਵੇਖੋ, ਪੀੜੀ ਦੇ ਪਾਵਿਆਂ ਵਾਂਗੂ ਲੱਗਿਆ ਕਰਮ ਵਾਲੀ ਨੂੰ ਚਾਰੇ ਗੁੱਠਾਂ ਦੇ।
ਹਾਂਜੀ ਹਾਂਜੀ।
ਤੇ ਰੇਟ ਇਹਦਾ ਸ਼ਾਹ?
ਇਹਦਾ 75,000 ਚੋਂ ਮਾਨਤਾਨ ਕਰ ਦਾਂਗੇ।
70 ਤੇ 5 75,000 ਚੋਂ ਮਾਨਤਾਨ ਕਰ ਦਈਏ।
ਹਾਂਜੀ ਹਾਂਜੀ।
ਕਿੰਨਾ ਕਰ ਦਈਏ ਅੱਜ ਵੇਖੀ ਜਾਊ।
ਉੜਦੀਆਂ ਲਈ ਕਰ ਦਈਏ, ਪੂਰੀ 70 ਦੀ ਦੇ ਦਾਂਗੇ, ਪੰਜ ਹੀ ਉਤਲੀ ਛੋਟ ਸਮਝ ਲੈ, ਜੋ ਮਰਜ਼ੀ ਸਮਝ ਲਿਆ ਅਗਲਾ।
ਪੂਰੇ 70 ਦੀ। ਕਿਆ ਬਾਤ ਆ ਯਾਰ, ਵਾਕਿਆ ਹੀ ਐਵੇਂ ਹਜ਼ਾਰ ਹਜ਼ਾਰ ਦਾ ਛੱਡਿਆ ਤਾਂ ਕੀ ਛੱਡਿਆ ਹਨਾ, ਜਦੋਂ ਦੇਣੇ ਹੀ ਆ ਪਸ਼ੂ।
ਹਾਂ, ਐਵੇਂ ਵੱਟੇ ਲਾਉਣ ਦਾ ਕੀ ਫਾਇਦਾ। ਹਾਂਜੀ ਹਾਂਜੀ। ਮੈਂ ਨਾ ਵੀਰ ਜੀ ਆਪਦੇ ਮੂੰਹੋਂ ਬੋਲਦੀ ਆ ਕਿ ਮੈਂ ਗਾਂ।
ਵਾਕਿਆ ਹੀ ਯਾਰ, ਕੋਈ ਸ਼ੱਕ ਨਹੀਂ, ਜੇ ਇਹੋ ਜਿਹੀ ਮੰਡੀ ਹੁੰਦੀ ਤਾਂ ਕੀ ਮੁੱਲ ਹੁੰਦਾ ਹਨਾ।
ਓਏ ਉੱਥੇ ਰੱਖੋ। ਹਾਂਜੀ ਹਾਂਜੀ। ਮੰਡੀ ਦਾ ਬਈ ਬਾਜ਼ਾਰ ਵਾਲਿਆਂ ਪਤਾ ਨਹੀਂ ਕਹਾਣੀਆਂ ਕਿੱਥੇ ਬਣਦੀਆਂ ਪਤਾ ਨਹੀਂ।
ਹਨਾ, ਵਾਕਿਆ ਕੋਈ ਲੇਖਾ ਜੋਖਾ ਨਹੀਂ ਉੱਥੇ ਬੈਠਦਾ।
ਹਾਂ, ਆਪਾਂ ਨੂੰ ਬਾਈ ਘਰੇ ਸ਼ੌਂਕ ਆ ਵੇਚਣ ਦਾ।
ਹਾਂ, ਤੇ ਆਹ ਗਊ ਦਾ ਆਪਣੀ ਦਾ ਕੀ ਹਿਸਾਬ ਆ?
ਆਹ ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਆਪਾਂ ਐਵੇਂ ਕਹਿ ਦਈਏ ਕਿ ਭਾਈ ਕੀ ਫਾਇਦਾ।
ਓਕੇ, ਹਾਂ,
ਇਹਦੇ ਥੱਲੇ 14 ਕਿਲੋ ਦੁੱਧ ਠੰਡਾ ਹੋਵੇਗਾ।
ਓਕੇ, 14 ਕਿਲੋ ਦੁੱਧ ਠੰਡਾ।
ਹਾਂਜੀ ਇਹਦੇ ਮਗਰ ਵੀ ਵੱਛੀ ਏ।
ਮਗਰ ਇਹਦੇ ਆ ਵੱਛੀ ਡੱਬੀ, ਇਹਨੂੰ ਸੂਈ ਨੂੰ ਕੱਢ ਲਿਆ ਬਾਹਰ, 20-25 ਦਿਨ ਦੀ ਇਹ ਵੀ ਸੂਈ।
ਹਾਂ, ਇਹਨੂੰ ਵੀ ਇੰਨੇ ਦਿਨ ਹੀ ਹੋ ਗਏ ਆ। ਹਾਂਜੀ,
14 ਕਿਲੋ ਦੁੱਧ, ਸੂਆ ਦੂਜਾ ਜਾਂ ਤੀਜਾ ਮੰਨ ਲੇ।
ਅਗਲਾ ਦੀ ਸਮਝ ਨਾ ਲਵੇ ਜੀ। ਆਹ ਤਾਂ ਮਾੜੇ ਘਰੋਂ ਆਈ ਏ, ਚਾਰ ਵੀ ਨਹੀਂ ਵੱਡੀ ਨੂੰ ਤਾਂ ਬੰਦਾ ਨਹੀਂ ਦਿੰਦਾ।
ਓਕੇ, ਠੀਕ ਆ। ਸੰਭੀ ਘੱਟ ਵੱਡੀ ਬਹੁਤ ਆ ਹਨਾ। ਵਾਕਿਆ ਹੀ ਤੂੰ ਦਿਸਣਾ ਹੀ ਨਹੀਂ। ਵੇਖੋ ਸੱਜਣੋ, ਹੈ ਨਾ ਕੋਈ ਗੱਲਬਾਤ ਤੇ ਕੋਈ ਗੱਲਬਾਤ ਕਹਿ ਦਈਏ। ਵੇਖੋ ਬੜੇ ਵੱਡੇ ਢਾਂਚੇ ਦੀ ਆ,
ਮੈਂ ਨਾ ਬਾਈ ਕੋਈ ਲੇਖਾ ਹੀ ਨਹੀਂ, ਵੇਖ ਲਓ ਦੀਂਦਾ ਹੀ ਨਹੀਂ ਮੈਂ ਪਰਲੇ ਬੰਨੇ।
ਨਹੀਂ ਦੀਦਾ ਹਨਾ।
ਆਹ 4 ਦਿਨ ਭੁੱਖ ਦੀ ਮਾਰੀ ਆਪਣੇ ਕੱਲ ਹੀ ਆਈ ਏ।
ਜੇ ਕੋਈ ਚੰਗੀ ਸਾਂਭ ਲਵੇ ਤੇ ਗੱਲਬਾਤ ਹੋਰ ਹੋ ਜੂ।
ਪੂਰੀ ਜੀ।
ਇਹਦਾ ਤਾਂ ਪਤਾ ਹੀ ਨਹੀਂ ਦੁੱਧ ਦਾ ਕਿੱਧਰ ਨੂੰ ਗੇਮਾਂ ਖੜਾ ਜੇ ਹਨਾ।
ਹਾਂਜੀ ਹਾਂਜੀ ਬਾਈ ਜੀ।
ਵਾਕਿਆ ਹੀ ਯਾਰ। ਲਓ ਸੱਜਣੋ, ਕਾਲੀ ਗਾਂ ਨਿੱਕੀ ਜੀ ਲੱਗਦੀ ਆ, ਪੂਰੀ ਵੱਡੀ ਗਾਂ ਵੀ ਨਿੱਕੀ ਲੱਗਦੀ ਏ।
ਮੈਂ ਨਾ ਵੀਰ ਜੀ ਵੇਖ ਲਓ, ਦੂਜੇ ਬੰਨੇ ਬੰਦਾ ਨਹੀਂ ਦੀਂਦਾ।
ਬਾਹਲਾ ਵੱਡਾ ਕੱਦ ਕਾਠ ਤੇ ਬਾਹਲੀ ਵੱਡੀ ਗਊ ਹਨਾ।
ਮੈਂ ਜਾਣਾ ਇਹਦਾ ਮੁੱਲ 50, 45 ਦੀ ਆ ਵੀ ਦੇ ਦਾਂ।
ਰੇਟ ਇਹਦਾ ਮੁੱਲ 50,000 ਤੇ 45 ਦੀ ਇਹ ਵੀ ਦੇ ਦਿਆਂਗੇ।
45 ਚੋਂ ਵੀ ਮਾਨਤਾਨ ਕਰ ਦਾਂਗੇ, ਕੋਈ ਫੋਨ ਲਾਵੇ।
45 ਚੋਂ ਵੀ ਮਾਨਤਾਨ ਕਰਦੇ, ਚੋਣ ਚਾਨ ਨੂੰ 100 ਦੀ 100, 14 ਕਿਲੋ ਦੁੱਧ।
ਮੈਂ ਨਾ ਵੀਰ ਜੀ ਜਿਵੇਂ ਮਰਜ਼ੀ ਬਹਿ ਜੇ, ਰੂਮ ਆਇਆ ਦਾ ਉਹੋ ਜਿਹੀ ਹੋਵੇ ਤੇ ਅਗਲੀ ਡੱਡੂ ਛੜੱਪੇ ਬੁਲਾਈ ਜਾਵੇ।
ਅੱਛਾ ਠੀਕ ਆ।
ਆਹ ਬੱਚੀਆਂ ਦੋਵਾਂ ਦਾ ਕੋਈ ਲੇਖਾ ਹੀ ਨਹੀਂ, ਵੇਖੋ
ਵਾਕਿਆ ਯਾਰ ਕੋਈ ਹਿਸਾਬ ਕਿਤਾਬ ਹੀ ਨਹੀਂ ਹਨਾ। ਬੜੀ ਸ਼ਾਨਦਾਰ ਕਾਲੀ ਵਹਿੜ ਤੇਰੀ।
ਵੇਖੋ ਜੀ।
ਤੇ ਆਹ ਆ ਗਈ ਕਾਲੀ ਵਹਿੜ ਦੀ ਵੱਛੀ ਸੱਜਣੋ, ਇਹ ਆਹ ਵੇਖੋ।
ਹਾਂਜੀ
ਤੇ ਆਹ ਆ ਗਈ ਡੱਬੀ ਦੀ।
ਹੂੰ
ਤੇ ਇਹ ਆ ਸਦਰ ਖਾਂ ਸੋਨੂ ਦੇ ਕੋਲੇ ਚਾਰ ਐਨੀਮਲ ਇਸ ਵੇਲੇ ਈਸੇ ਖਾਂ ਕੋਟ ਤੇ ਧਰਮਕੋਟ ਨਗਰ ਦੇ ਵਿਚਾਲੇ ਜੇ ਇਹਦਾ ਪਿੰਡ ਆ ਜਾਂਦਾ, ਰੋਡ ਦੇ ਉੱਤੇ ਹੀ ਆ ਬਿਲਕੁਲ। ਤੇ ਆਹ ਮੈਂ ਵੀ ਵੱਡੇ ਕੱਦ ਕਾਠ ਦੀ, ਵੱਡੇ ਦੁੱਧ ਵਾਲੀ, ਜੇ ਚੰਗੇ ਦੁੱਧ ਵਾਲੀ ਕਹਿੰਦੇ ਆ ਤਾਂ ਚੰਗੇ ਦੁੱਧ ਵਾਲੀ ਲੱਭਦੇ ਸੀ ਤਾਂ ਕਰ ਲਿਓ ਕਨੈਕਟ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਸੱਜਣੋ। ਮਿਲਦੇ ਹਾਂ ਆਪਾਂ ਕੋਈ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ। ਸੋਨੂੰ ਬੁਲਾ ਦਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਰੇ ਭੈਣਾਂ ਭਰਾਵਾਂ ਨੂੰ ਚੜ੍ਹਦੀ ਕਲਾ।